GK vlog channel ਤੇ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਲੈ ਕੇ ਆਏ ਹਾਂ ਹੋਲੀ ਦਾ ਵਲੌਗ। ਤੇ ਕਾਲਜ ਦੇ ਕੈਂਪਸ ਦੇ ਵਿੱਚ ਕਿਰਗਿਸਤਾਨ ਦੇ ਵਿੱਚ ਬੱਚੇ ਹੋਲੀ ਮਨਾ ਰਹੇ ਆ। ਬਸ਼ਕੇਕ ਦੇ ਵਿੱਚ ਬੱਚੇ ਸਾਰੇ ਬਹੁਤ ਖੁਸ਼ ਆ, ਇੰਜੋਏ ਕਰ ਰਹੇ ਆ। ਦੇਖੋ, ਪਿੱਛੇ ਚਿੱਟੇ ਪਹਾੜ ਬਰਫ਼ ਨਾਲ ਲੱਦੇ ਹੋਏ ਦਿਖ ਰਹੇ ਆ। ਤੇ ਇੱਥੇ ਦੇਖੋ, ਬਹੁਤ ਸਾਰੇ ਦਰਖਤ ਆ, ਖੁੱਲਾ ਮੈਦਾਨ ਆ, ਬੱਚੇ ਸਾਰੇ ਬਹੁਤ ਖੁਸ਼ ਆ। ਇੱਕ ਦੂਸਰੇ ਦੇ ਉੱਪਰ ਰੰਗ ਪਾ ਰਹੇ ਆ, ਪਾਣੀ ਵੀ ਪਾ ਰਹੇ ਆ, ਬਹੁਤ ਇੰਜੋਏ ਕਰ ਰਹੇ ਆ। ਤੇ ਹੋਲੀ ਅਸੀਂ ਦੇਖੀ, ਜਦੋਂ ਬੱਚਿਆਂ ਨੂੰ ਖੇਡਦੇ ਦੇਖਿਆ ਤਾਂ ਬਹੁਤ ਮਜ਼ਾ ਆਇਆ, ਕਿਉਂਕਿ ਰੰਗਾਂ ਦਾ ਤਿਉਹਾਰ ਆ, ਬਿਨਾਂ ਕਿਸੇ ਭੇਦਭਾਵ ਤੋਂ ਮਨਾਇਆ ਜਾਂਦਾ ਹੈ। ਬੱਚੇ ਇੱਕ ਦੂਸਰੇ ਦੇ ਪਿੱਛੇ ਭੱਜ ਭੱਜ ਕੇ ਰੰਗ ਪਾ ਰਹੇ ਆ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਤੇ ਆਪਾਂ ਹੋਰ ਵੀ ਇਦਾਂ ਦੇ ਵਲੌਗ ਲੈ ਕੇ ਆਵਾਂਗੇ, ਜਿਵੇਂ ਹੋਰ ਫੈਸਟੀਵਲ ਵੀ ਬੱਚੇ ਮਨਾਉਂਦੇ ਆ ਉਰੇ। ਦੇਖੋ, ਬੱਚੇ ਸਾਰੇ ਬਹੁਤ ਖੁਸ਼ ਹੈ। ਆ ਬਰਫ ਹੀ ਪਈ ਹੈ ਸਾਰੀ।
ਰੰਗ ਬਿਰੰਗੀ ਖੁਸ਼ਬੂ ਲਾਈ ਰੇ, ਗੁਲਾਲ ਉੜੇ ਝੂਲੇ ਗਗਨ, ਹੱਸਤੇ
ਬੱਚੇ ਇੱਕ ਦੂਸਰੇ ਦੇ ਅੱਗੇ ਪਿੱਛੇ ਭੱਜ ਭੱਜ ਕੇ ਰੰਗ ਪਾ ਰਹੇ। ਹੁਣ ਮੌਸਮ ਇੱਧਰ ਵੀ ਵਧੀਆ, ਵੈਸੇ ਤਾਂ ਬਰਫ਼ ਪਈ ਹੋਈ ਹੈ ਪਰ ਇੰਨੀ ਠੰਡ ਨਹੀਂ ਹੈਗੀ, ਧੁੱਪ ਨਿਕਲੀ ਹੋਈ ਹੈ। ਸਵੇਰ ਸ਼ਾਮ ਨੂੰ ਜ਼ਿਆਦਾ ਠੰਡ ਹੁੰਦੀ ਹੈ। ਹੁਣ ਬਰਫ਼ ਘਟ ਗਈ ਹੈ। ਇਹ ਨਹੀਂ ਪਤਾ ਇੱਕ ਅੱਧੇ ਅੱਧੇ ਦਿਨ ਦੇ ਵਿੱਚ ਇਹ ਨਹੀਂ ਪਤਾ ਇੱਕ ਅੱਧੇ ਦਿਨ ਦੇ ਵਿੱਚ ਬਰਫ਼ ਪੈ ਹੀ ਜਾਵੇ। ਬੱਚਿਆਂ ਨੇ ਖੂਬ ਇੰਜੋਏ ਕੀਤਾ। ਮੈਨੂੰ ਉਮੀਦ ਆ ਵੀ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਜੇਕਰ ਵਲੌਗ ਪਸੰਦ ਆਇਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਤੇ ਜ਼ਰੂਰ ਵਲੌਗ ਜੇਕਰ ਹੋਰ ਵਲੌਗ ਚਾਹੀਦੇ ਆ ਤਾਂ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।